ਕੀ ਕੋਈ ਪਿਤਾ ਆਪਣੀ ਹੀ ਮਾਸੂਮ ਧੀਆਂ ਦਾ ਕਾਤਲ ਹੋ ਸਕਦਾ ਹੈ? ਕੀ ਉਹ ਪਤੀ ਆਪਣੀ ਹੀ ਪਤਨੀ ਦੀ ਜਾਨ ਲੈ ਸਕਦਾ ਹੈ ਜਿਸ ਦੇ ਨਾਲ ਉਸਨੇ ਲਵ ਮੈਰਿਜ ਕਰਾਈ ਹੋਵੇ? ਤਾਂ ਫਿਰੋਜ਼ਪੁਰ ਦੇ ਵਿੱਚ ਵਾਪਰੀ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਸੁੰਨ ਕਰ ਦਿੱਤਾ ਹੈ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀਆਂ ਹੀ ਦੋ ਮਾਸੂਮ ਧੀਆਂ, ਇੱਕ ਪਤਨੀ ਤੇ ਖੁਦ ਨੂੰ ਗੋਲੀ ਮਾਰ ਕੇ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਹੈ। ਉਹ ਪਰਿਵਾਰ ਜਿਸ ਦੇ ਘਰ ਦੇ ਵਿੱਚ 3 ਦਿਨਾਂ ਬਾਅਦ ਖੁਸ਼ੀਆਂ ਨੇ ਦਸਤਕ ਦੇਣੀ ਸੀ, ਸੈਲੂਨ ਦੀ ਓਪਨਿੰਗ ਹੋਣੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਸਨੇ ਆਪਣਾ ਪੂਰਾ ਪਰਿਵਾਰ ਖਤਮ ਕਰ ਦਿੱਤਾ। ਪੁਲਿਸ ਦੀ ਜਾਂਚ ਦੇ ਵਿੱਚ ਜੋ ਖੁਲਾਸਾ ਹੋਇਆ, ਉਹ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਵੇਗਾ। ਸੀਸੀਟੀਵੀ ਫੋਟੋਸ ਚੀਕ-ਚੀਕ ਕੇ ਗਵਾਹੀ ਦੇ ਰਹੀ ਹੈ ਕਿ ਕਤਲ ਦੀ ਇਹ ਖੂਨੀ ਖੇਡ ਕਿਵੇਂ ਖੇਡੀ ਗਈ। ਪਹਿਲਾਂ ਪਤਨੀ ਜਸਵੀਰ ਕੌਰ ਨੂੰ ਗੋਲੀ ਮਾਰੀ ਗਈ, ਫਿਰ ਉਹ ਕਾਤਲ ਪਤੀ ਕਮਰੇ ਵਿੱਚੋਂ ਬਾਹਰ ਆਇਆ। ਸ਼ਾਇਦ ਉਸਦੇ ਮਨ ਦੇ ਵਿੱਚ ਦਹਿਸ਼ਤ ਸੀ ਜਾਂ ਫਿਰ ਕੋਈ ਸ਼ੈਤਾਨ ਸਵਾਰ ਸੀ। ਉਹ ਦੁਬਾਰਾ ਅੰਦਰ ਜਾਂਦਾ ਹੈ ਤੇ ਆਪਣੀਆਂ ਦੋ ਮਾਸੂਮ ਧੀਆਂ ਮਨਵੀਰ ਤੇ ਪਰਨੀਤ ਦੇ ਸਿਰ ਦੇ ਵਿੱਚ ਗੋਲੀਆਂ ਦਾਗ ਦਿੰਦਾ ਹੈ ਤੇ ਅਖੀਰ ਦੇ ਵਿੱਚ ਉਸਨੇ ਖੁਦ ਨੂੰ ਵੀ ਖਤਮ ਕਰ ਲਿਆ। ਪਰ ਸਵਾਲ ਇਹ ਹੈ ਕਿ ਅਜਿਹਾ ਕਿਉਂ ਹੋਇਆ ਹੈ? ਕੀ ਇਹ ਕੰਮ ਦਾ ਮਾਨਸਿਕ ਤਣਾਅ ਸੀ, ਕਿਉਂਕਿ 11 ਜਨਵਰੀ ਨੂੰ ਉਸਦੇ ਨਵੇਂ ਸੈਲੂਨ ਦੀ ਓਪਨਿੰਗ ਕਰਨੀ ਸੀ? ਕੀ ਇਹ ਫਾਈਨਾਂਸ ਦੇ ਕਾਰੋਬਾਰੀ ਲੈਣ ਦੇਣ ਦਾ ਕੋਈ ਵੱਡਾ ਵਿਵਾਦ ਸੀ ਜਾਂ ਫਿਰ ਇਸ ਹੱਸਦੇ ਖੇਡਦੇ ਪਰਿਵਾਰ ਦੇ ਪਿੱਛੇ ਕੋਈ ਅਜਿਹਾ ਰਾਜ਼ ਸੀ ਜਿਸ ਦਾ ਪੁਲਿਸ ਨੂੰ ਅਜੇ ਪਤਾ ਲਗਾਉਣਾ ਬਾਕੀ ਹੈ? ਗੁਆਂਢੀ ਕਹਿੰਦੇ ਨੇ ਕਿ ਰਾਤ ਤੱਕ ਸਭ ਠੀਕ ਸੀ, ਫਿਰ ਸਵੇਰੇ ਖੂਨ ਦੇ ਨਾਲ ਲੱਥਪੱਥ ਲਾਸ਼ਾਂ ਕਿਵੇਂ ਮਿਲੀਆਂ? ਮਾਹੀ ਸੋਢੀ ਦਾ ਭਰਾ ਕਹਿੰਦਾ ਹੈ ਕਿ ਉਹ ਆਪਣੀਆਂ ਧੀਆਂ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਸੀ, ਉਹ ਅਜਿਹਾ ਨਹੀਂ ਕਰ ਸਕਦਾ। ਤਾਂ ਫਿਰ ਕੀ ਇਹ ਕਤਲ ਹੈ ਜਾਂ ਫਿਰ ਕੁਝ ਹੋਰ? ਪੁਲਿਸ ਹੁਣ 3 ਕੋਣਾਂ ਤੋਂ ਜਾਂਚ ਕਰ ਰਹੀ ਹੈ। ਅੱਜ ਚਾਰੋਂ ਲਾਸ਼ਾਂ ਦਾ ਪੋਸਟਮਾਰਟਮ ਹੋਣਾ ਹੈ। ਕਿ ਪੋਸਟਮਾਰਟਮ ਦੀ ਰਿਪੋਰਟ ਕੋਈ ਨਵਾਂ ਮੋੜ ਲਿਆਏਗੀ? ਕਿ ਮਾਹੀ ਸੋਢੀ ਦੇ ਇਸ ਖੌਫਨਾਕ ਕਦਮ ਦੇ ਪਿੱਛੇ ਕੋਈ ਚੌਥਾ ਬੰਦਾ ਵੀ ਹੈ? ਲੇਕਿਨ ਇਹ ਖੁਲਾਸੇ ਜਿਹੜੇ ਨੇ ਪੁਲਿਸ ਦੇ ਵੱਲੋਂ ਅੱਜ ਕੀਤੇ ਜਾਣਗੇ। ਲੇਕਿਨ ਬੀਤੇ ਦਿਨ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਲੋਕ ਵੀ ਹੈਰਾਨ ਹੋ ਜਾਂਦੇ ਨੇ ਕਿ ਆਖਿਰਕਾਰ ਅਜਿਹਾ ਕਿਉਂ ਹੋਇਆ। ਇੱਕ ਪਤੀ ਜਿਹੜਾ ਆਪਣੀ ਪਤਨੀ ਨੂੰ ਬੇਹੱਦ ਪਿਆਰ ਕਰਦਾ ਸੀ, ਇੱਕ ਪਿਓ ਜਿਹੜਾ ਆਪਣੇ ਬੱਚਿਆਂ ਨੂੰ, ਆਪਣੀ ਦੋ ਮਾਸੂਮ ਧੀਆਂ ਨੂੰ ਇੰਨਾ ਪਿਆਰ ਕਰਦਾ ਸੀ, ਫਿਰ ਸੈਲੂਨ ਦੀ 3 ਦਿਨ ਓਪਨਿੰਗ ਤੋਂ ਪਹਿਲਾਂ ਅਜਿਹਾ ਕੀ ਹੋ ਗਿਆ ਕਿ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਗਿਆ? ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਹਿਲਾਂ ਇਸ ਨੂੰ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇਹ ਕਿਸੇ ਹੋਰ ਦੇ ਵੱਲੋਂ ਘਟਨਾ ਨੂੰ ਵਾਰਦਾਤ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਸੇ ਹੋਰ ਨੇ ਇਸ ਪਰਿਵਾਰ ਨੂੰ ਖਤਮ ਕੀਤਾ। ਲੇਕਿਨ ਜਦੋਂ ਸੀਸੀਟੀਵੀ ਫੋਟੋ ਸਾਹਮਣੇ ਆਈ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿ ਕੋਈ ਇੰਨਾ ਜਲਾਦ ਕਿਵੇਂ ਬਣ ਸਕਦਾ ਹੈ। ਕੀ ਕੋਈ ਪਿਤਾ ਆਪਣੀ ਹੀ ਮਾਸੂਮ ਧੀਆਂ ਦਾ ਕਾਤਲ ਹੋ ਸਕਦਾ ਹੈ?
ਕੀ ਉਹ ਪਤੀ ਆਪਣੀ ਹੀ ਪਤਨੀ ਦੀ ਜਾਨ ਲੈ ਸਕਦਾ ਹੈ ਜਿਸ ਦੇ ਨਾਲ ਉਸਨੇ ਲਵ ਮੈਰਿਜ ਕਰਾਈ ਹੋਵੇ? ਤਾਂ ਫਿਰੋਜ਼ਪੁਰ ਦੇ ਵਿੱਚ ਵਾਪਰੀ ਇਸ ਵਾਰਦਾਤ ਨੇ ਪੂਰੇ ਪੰਜਾਬ ਨੂੰ ਸੁੰਨ ਕਰ ਦਿੱਤਾ ਹੈ, ਜਿੱਥੇ ਇੱਕ ਪਿਤਾ ਦੇ ਵੱਲੋਂ ਆਪਣੀਆਂ ਹੀ ਦੋ ਮਾਸੂਮ ਧੀਆਂ, ਇੱਕ ਪਤਨੀ ਤੇ ਖੁਦ ਨੂੰ ਗੋਲੀ ਮਾਰ ਕੇ ਆਪਣੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਹੈ। ਉਹ ਪਰਿਵਾਰ ਜਿਸ ਦੇ ਘਰ ਦੇ ਵਿੱਚ 3 ਦਿਨਾਂ ਬਾਅਦ ਖੁਸ਼ੀਆਂ ਨੇ ਦਸਤਕ ਦੇਣੀ ਸੀ, ਸੈਲੂਨ ਦੀ ਓਪਨਿੰਗ ਹੋਣੀ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਉਸਨੇ ਆਪਣਾ ਪੂਰਾ ਪਰਿਵਾਰ ਖਤਮ ਕਰ ਦਿੱਤਾ। ਪੁਲਿਸ ਦੀ ਜਾਂਚ ਦੇ ਵਿੱਚ ਜੋ ਖੁਲਾਸਾ ਹੋਇਆ, ਉਹ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦੇਵੇਗਾ। ਸੀਸੀਟੀਵੀ ਫੋਟੋਸ ਚੀਕ-ਚੀਕ ਕੇ ਗਵਾਹੀ ਦੇ ਰਹੀ ਹੈ ਕਿ ਕਤਲ ਦੀ ਇਹ ਖੂਨੀ ਖੇਡ ਕਿਵੇਂ ਖੇਡੀ ਗਈ। ਪਹਿਲਾਂ ਪਤਨੀ ਜਸਵੀਰ ਕੌਰ ਨੂੰ ਗੋਲੀ ਮਾਰੀ ਗਈ, ਫਿਰ ਉਹ ਕਾਤਲ ਪਤੀ ਕਮਰੇ ਵਿੱਚੋਂ ਬਾਹਰ ਆਇਆ। ਸ਼ਾਇਦ ਉਸਦੇ ਮਨ ਦੇ ਵਿੱਚ ਦਹਿਸ਼ਤ ਸੀ ਜਾਂ ਫਿਰ ਕੋਈ ਸ਼ੈਤਾਨ ਸਵਾਰ ਸੀ। ਉਹ ਦੁਬਾਰਾ ਅੰਦਰ ਜਾਂਦਾ ਹੈ ਤੇ ਆਪਣੀਆਂ ਦੋ ਮਾਸੂਮ ਧੀਆਂ ਮਨਵੀਰ ਤੇ ਪਰਨੀਤ ਦੇ ਸਿਰ ਦੇ ਵਿੱਚ ਗੋਲੀਆਂ ਦਾਗ ਦਿੰਦਾ ਹੈ ਤੇ ਅਖੀਰ ਦੇ ਵਿੱਚ ਉਸਨੇ ਖੁਦ ਨੂੰ ਵੀ ਖਤਮ ਕਰ ਲਿਆ। ਪਰ ਸਵਾਲ ਇਹ ਹੈ ਕਿ ਅਜਿਹਾ ਕਿਉਂ ਹੋਇਆ ਹੈ? ਕੀ ਇਹ ਕੰਮ ਦਾ ਮਾਨਸਿਕ ਤਣਾਅ ਸੀ, ਕਿਉਂਕਿ 11 ਜਨਵਰੀ ਨੂੰ ਉਸਦੇ ਨਵੇਂ ਸੈਲੂਨ ਦੀ ਓਪਨਿੰਗ ਕਰਨੀ ਸੀ? ਕੀ ਇਹ ਫਾਈਨਾਂਸ ਦੇ ਕਾਰੋਬਾਰੀ ਲੈਣ ਦੇਣ ਦਾ ਕੋਈ ਵੱਡਾ ਵਿਵਾਦ ਸੀ ਜਾਂ ਫਿਰ ਇਸ ਹੱਸਦੇ ਖੇਡਦੇ ਪਰਿਵਾਰ ਦੇ ਪਿੱਛੇ ਕੋਈ ਅਜਿਹਾ ਰਾਜ਼ ਸੀ ਜਿਸ ਦਾ ਪੁਲਿਸ ਨੂੰ ਅਜੇ ਪਤਾ ਲਗਾਉਣਾ ਬਾਕੀ ਹੈ? ਗੁਆਂਢੀ ਕਹਿੰਦੇ ਨੇ ਕਿ ਰਾਤ ਤੱਕ ਸਭ ਠੀਕ ਸੀ, ਫਿਰ ਸਵੇਰੇ ਖੂਨ ਦੇ ਨਾਲ ਲਥਪਥ ਲਾਸ਼ਾਂ ਕਿਵੇਂ ਮਿਲੀਆਂ? ਮਾਹੀ ਸੋਢੀ ਦਾ ਭਰਾ ਕਹਿੰਦਾ ਹੈ ਕਿ ਉਹ ਆਪਣੀਆਂ ਧੀਆਂ ਨੂੰ ਜਾਨ ਤੋਂ ਵੱਧ ਪਿਆਰ ਕਰਦਾ ਸੀ, ਉਹ ਅਜਿਹਾ ਨਹੀਂ ਕਰ ਸਕਦਾ। ਤਾਂ ਫਿਰ ਕੀ ਇਹ ਕਤਲ ਹੈ ਜਾਂ ਫਿਰ ਕੁਝ ਹੋਰ? ਪੁਲਿਸ ਹੁਣ 3 ਕੋਣਾਂ ਤੋਂ ਜਾਂਚ ਕਰ ਰਹੀ ਹੈ। ਅੱਜ ਚਾਰੋਂ ਲਾਸ਼ਾਂ ਦਾ ਪੋਸਟਮਾਰਟਮ ਹੋਣਾ ਹੈ। ਕਿ ਪੋਸਟਮਾਰਟਮ ਦੀ ਰਿਪੋਰਟ ਕੋਈ ਨਵਾਂ ਮੋੜ ਲਿਆਏਗੀ? ਕਿ ਮਾਹੀ ਸੋਢੀ ਦੇ ਇਸ ਖੌਫਨਾਕ ਕਦਮ ਦੇ ਪਿੱਛੇ ਕੋਈ ਚੌਥਾ ਬੰਦਾ ਵੀ ਹੈ? ਲੇਕਿਨ ਇਹ ਖੁਲਾਸੇ ਜਿਹੜੇ ਨੇ ਪੁਲਿਸ ਦੇ ਵੱਲੋਂ ਅੱਜ ਕੀਤੇ ਜਾਣਗੇ। ਲੇਕਿਨ ਬੀਤੇ ਦਿਨ ਜਦੋਂ ਇਹ ਖਬਰ ਸਾਹਮਣੇ ਆਉਂਦੀ ਹੈ ਤਾਂ ਲੋਕ ਵੀ ਹੈਰਾਨ ਹੋ ਜਾਂਦੇ ਨੇ ਕਿ ਆਖਿਰਕਾਰ ਅਜਿਹਾ ਕਿਉਂ ਹੋਇਆ। ਇੱਕ ਪਤੀ ਜਿਹੜਾ ਆਪਣੀ ਪਤਨੀ ਨੂੰ ਬੇਹੱਦ ਪਿਆਰ ਕਰਦਾ ਸੀ, ਇੱਕ ਪਿਓ ਜਿਹੜਾ ਆਪਣੇ ਬੱਚਿਆਂ ਨੂੰ, ਆਪਣੀ ਦੋ ਮਾਸੂਮ ਧੀਆਂ ਨੂੰ ਇੰਨਾ ਪਿਆਰ ਕਰਦਾ ਸੀ, ਫਿਰ ਸੈਲੂਨ ਦੀ 3 ਦਿਨ ਓਪਨਿੰਗ ਤੋਂ ਪਹਿਲਾਂ ਅਜਿਹਾ ਕੀ ਹੋ ਗਿਆ ਕਿ ਪੂਰਾ ਪਰਿਵਾਰ ਹੀ ਜਿਹੜਾ ਖਤਮ ਹੋ ਗਿਆ? ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਹਿਲਾਂ ਇਸ ਨੂੰ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਇਹ ਕਿਸੇ ਹੋਰ ਦੇ ਵੱਲੋਂ ਘਟਨਾ ਨੂੰ ਵਾਰਦਾਤ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਕਿਸੇ ਹੋਰ ਨੇ ਇਸ ਪਰਿਵਾਰ ਨੂੰ ਖਤਮ ਕੀਤਾ। ਲੇਕਿਨ ਜਦੋਂ ਸੀਸੀਟੀਵੀ ਫੋਟੋ ਸਾਹਮਣੇ ਆਈ ਤਾਂ ਪੁਲਿਸ ਵੀ ਹੈਰਾਨ ਰਹਿ ਗਈ ਕਿ ਕੋਈ ਇੰਨਾ ਜਲਾਦ ਕਿਵੇਂ ਬਣ ਸਕਦਾ ਹੈ।